ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਪੰਜ ਦਸੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਪੰਜ ਦਸੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮਸੀਕਿਊ। ਹਰ ਇੱਕ ਐਮਸੀਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਭਾਰਤ ਮਾਲਦੀਵ ਸੰਯੁਕਤ ਫੌਜੀ ਅਭਿਆਸ ਐਕੁਵੈਰਿਨ ਦੋ ਹਜ਼ਾਰ ਪੱਚੀ ਹਾਲ ਹੀ ਵਿੱਚ ਕਿੱਥੇ ਸ਼ੁਰੂ ਹੋਇਆ? ਪਹਿਲਾਂ ਤਾਂ ਤੁਸੀਂ ਇਹ ਧਿਆਨ ਦੇ ਵਿੱਚ ਰੱਖਣਾ ਕਿ ਭਾਰਤ ਅਤੇ ਮਾਲਦੀਵ ਦੇ ਵਿਚਕਾਰ ਕਿਹੜਾ ਸੰਯੁਕਤ ਫੌਜੀ ਅਭਿਆਸ ਹੁੰਦਾ ਵਾ? ਐਕੁਵੈਰਿਨ। ਤੇ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਕਿੱਥੇ ਹੋਇਆ? ਤਿਰੂਵਨੰਤਪੁਰਮ ਦੇ ਵਿੱਚ। ਕੇਰਲ ਦੀ ਕੈਪੀਟਲ ਆ ਤਿਰੂਵਨੰਤਪੁਰਮ, ਤੇ ਇੱਥੇ ਹੀ ਭਾਰਤ ਮਾਲਦੀਵ ਸੰਯੁਕਤ ਫੌਜੀ ਅਭਿਆਸ ਐਕੁਵੈਰਿਨ ਸ਼ੁਰੂ ਹੋਇਆ। Option B is the right answer. Next ਹੈ, ਹਾਲ ਹੀ ਵਿੱਚ ਆਰਬੀਆਈ ਦੁਆਰਾ ਕਿਸ ਨੂੰ ਕਾਰਜਕਾਰੀ ਨਿਰਦੇਸ਼ਕ ਨਿਯੁਕਤ ਕੀਤਾ ਗਿਆ? ਹਾਂਜੀ, ਐਗਜ਼ੀਕਿਊਟਿਵ ਡਾਇਰੈਕਟਰ ਨਿਯੁਕਤ ਕੀਤਾ ਗਿਆ ਆਰਬੀਆਈ ਦੁਆਰਾ। ਕਿਹਨਾਂ ਨੂੰ ਨਿਯੁਕਤ ਕੀਤਾ ਗਿਆ? ਊਸ਼ਾ ਜਾਨਕੀ ਰਮਨ ਨੂੰ। Option C is the right answer. Usha Janaki Raman, ਇਹਨਾਂ ਨੂੰ ਆਰਬੀਆਈ ਦੁਆਰਾ ਕਾਰਜਕਾਰੀ ਨਿਰਦੇਸ਼ਕ ਚੁਣਿਆ ਗਿਆ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਸ਼ਿਫਾਲੀ ਵਰਮਾ ਨੂੰ ਹਰਿਆਣਾ ਮਹਿਲਾ ਕਮਿਸ਼ਨ ਦਾ ਬ੍ਰਾਂਡ ਐਂਬੈਸਡਰ ਚੁਣਿਆ ਗਿਆ। ਗਿਆਨੇਸ਼ ਕੁਮਾਰ ਨੇ International Institute for Democracy and Electoral Assistance ਦੇ ਪ੍ਰਧਾਨ ਵਜੋਂ ਅਹੁਦਾ ਸੰਭਾਲਿਆ। ਅਮਿਤ ਅਗਰਵਾਲ ਨੂੰ ਨਵਾਂ ਦੂਰਸੰਚਾਰ ਸਕੱਤਰ ਚੁਣਿਆ ਗਿਆ। ਸੰਦੀਪ ਪ੍ਰਧਾਨ ਨੂੰ ਸੈਬੀ ਦਾ ਲਾਈਫ ਟਾਈਮ ਮੈਂਬਰ ਚੁਣਿਆ ਗਿਆ। ਕੀਰਤੀ ਸੁਰੇਸ਼ ਨੇ ਯੂਨੀਸੇਫ ਇੰਡੀਆ ਦੀ ਸੈਲੀਬ੍ਰਿਟੀ ਐਡਵੋਕੇਟ ਨਿਯੁਕਤ ਕੀਤਾ ਗਿਆ ਇਹਨਾਂ ਨੂੰ। ਆਰਬੀਆਈ ਨੇ ਜੰਮੂ ਕਸ਼ਮੀਰ ਬੈਂਕ ਦੇ ਚੇਅਰਮੈਨ ਐਸ ਕ੍ਰਿਸ਼ਨਨ ਨੂੰ ਚੁਣਿਆ। ਜੌਨ ਫਰਨਰ ਨੂੰ ਵਾਲਮਾਰਟ ਦੇ ਸੀਈਓ ਚੁਣਿਆ ਗਿਆ। ਸ਼ੇਖਾ ਨਾਸਿਰ ਅਲ ਨਵੇਸ ਸੰਯੁਕਤ ਰਾਸ਼ਟਰ ਟੂਰਿਜ਼ਮ ਦੀ ਮੁਖੀ ਬਣਨ ਵਾਲੀ ਪਹਿਲੀ ਔਰਤ ਬਣੀ। ਨੈਕਸਟ ਹੈ, ਹਾਲ ਹੀ ਵਿੱਚ ਦੋ ਹਜ਼ਾਰ ਪੱਚੀ ਡਾਕਟਰ ਪੌਲੋਸ ਮਾਰ ਗ੍ਰੇਗੋਰੀਓਸ ਅਵਾਰਡ ਕਿਸ ਨੇ ਜਿੱਤਿਆ? ਹਾਂਜੀ, ਪੌਲੋਸ ਮਾਰ ਗ੍ਰੇਗੋਰੀਅਸ ਅਵਾਰਡ ਇਹ ਜਿੱਤਿਆ ਵਾ, ਕਿਹਨਾਂ ਨੇ ਜਿੱਤਿਆ ਵਾ ਦੋ ਹਜ਼ਾਰ ਪੱਚੀ ਦੇ ਵਿੱਚ? ਇਹ ਇਹ ਜਿੱਤਿਆ ਟੈਸੀ ਥਾਮਸ ਨੇ। Option B is the right answer. ਠੀਕ ਹੈ, ਤੇ ਇਹਨਾਂ ਨੂੰ ਭਾਰਤ ਦੀ ਮਿਜ਼ਾਈਲ ਵੂਮਨ ਵੀ ਕਿਹਾ ਜਾਂਦਾ। ਡਾਕਟਰ ਟੈਸੀ ਥਾਮਸ ਨੂੰ ਅੱਠਵਾਂ ਡਾਕਟਰ ਪਾਉਲੋਸ ਮਾਰ ਗ੍ਰੇਗੋਰੀਅਸ ਪੁਰਸਕਾਰ ਦੋ ਹਜ਼ਾਰ ਪੱਚੀ ਮਿਲਿਆ। ਹੁਣ ਇੱਕ ਅਵਾਰਡ ਦੀ ਗੱਲ ਆ ਤਾਂ ਮੈਲਾਨੀਆ ਟਰੰਪ ਨੂੰ ਫੋਕਸ ਨੈਸ਼ਨ ਵੱਲੋਂ ਦੋ ਹਜ਼ਾਰ ਪੱਚੀ ਦਾ ਪੈਟਰੀਅਟ ਆਫ the year ਪੁਰਸਕਾਰ ਦਿੱਤਾ ਗਿਆ। ਸੈਰੇਨਾ ਵਿਲੀਅਮਜ਼ ਨੂੰ ਬਕਾਰੀ ਰਾਜਕੁਮਾਰੀ ਆਫ ਅਸਤੂਰੀਅਸ ਸਪੋਰਟਸ ਅਵਾਰਡ ਦੋ ਹਜ਼ਾਰ ਪੱਚੀ ਨਾਲ ਸਨਮਾਨਿਤ ਕੀਤਾ ਗਿਆ।
Manohar Parrikar young scientist award ਦੋ ਹਜ਼ਾਰ ਪੱਚੀ ਡਾਕਟਰ ਸਾਈ ਗੌਤਮ ਗੋਪਾਲ ਕ੍ਰਿਸ਼ਨਨ ਨੂੰ ਦਿੱਤਾ ਗਿਆ। ਸ਼੍ਰੀ ਸ਼੍ਰੀ ਰਵੀ ਸ਼ੰਕਰ ਨੂੰ ਸ਼ਾਂਤੀ ਅਤੇ ਸੁਰੱਖਿਆ ਲਈ ਦੋ ਹਜ਼ਾਰ ਪੱਚੀ ਦਾ ਵਿਸ਼ਵ ਨੇਤਾ ਪੁਰਸਕਾਰ ਦਿੱਤਾ ਗਿਆ। ਫੁੱਟਬਾਲ ਪ੍ਰਤੀ ਸੇਵਾਵਾਂ ਲਈ ਕਿੰਗ ਚਾਰਲਸ ਦੁਆਰਾ ਸਰ ਡੇਵਿਡ ਬੈਕਹਮ ਨੂੰ ਨਾਈਟ ਦੀ ਉਪਾਧੀ ਦਿੱਤੀ ਗਈ। ਕਿਰਨ ਦੋਸਾਈ ਦੋ ਹਜ਼ਾਰ ਪੱਚੀ ਦੇ ਬੁਕਰ ਪੁਰਸਕਾਰ ਲਈ ਸ਼ਾਰਟਲਿਸਟ ਕੀਤੇ ਗਏ। ਜੇਮਸ ਐਂਡਰਸਨ ਨੂੰ ਕ੍ਰਿਕਟ ਪ੍ਰਤੀ ਸੇਵਾਵਾਂ ਲਈ ਨਾਈਟ ਅਵਾਰਡ ਦਿੱਤਾ ਗਿਆ। ਬਜਰਾ ਚੰਦਰਸ਼ੇਖਰ ਨੇ ਕਲਪ ਲਈ ਦੋ ਹਜ਼ਾਰ ਪੱਚੀ ਦਾ ਉਰਸੁਲਾ ਕੇ ਲੇ ਗਿਨ ਪੁਰਸਕਾਰ ਜਿੱਤਿਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਦੇ ਪੰਜ ਉਤਪਾਦਾਂ ਨੂੰ ਜੀ I tag ਮਿਲਿਆ? ਹਾਂਜੀ, ਰੀਸੈਂਟਲੀ ਤਾਮਿਲਨਾਡੂ ਦੇ ਪੰਜ ਉਤਪਾਦਾਂ ਨੂੰ ਜੀ I tag ਮਿਲਿਆ ਤੇ ਇਹ ਪੰਜ ਪ੍ਰੋਡਕਟ ਕਿਹੜੇ ਆ? ਵੋਰਾਈਯੂਰ ਕਾਟਨ ਸਾੜੀ, ਕਵਿੰਦਪਦੀ ਨਾਤੂ ਸ਼ਕਰਾਈ, ਨਮੱਕਲ ਸੌਫਟ ਸਟੋਨ ਕੁਕਵੇਅਰ ਤੇ ਇਸ ਤੋਂ ਇਲਾਵਾ ਅੰਬਾ ਸਮੁਦਰਮ ਚੋਪੂ ਐਕਸ ਐਕਸੈਸਰੀਜ਼, ਠੀਕ ਹੈ, ਲੱਕੜ ਦਾ ਖਿਡੌਣਾ ਵਾ, ਇਹਨਾਂ ਨੂੰ ਜੀ I tag ਮਿਲਿਆ। ਤੇ ਟੋਟਲ ਇਸ ਦੇ ਨਾਲ ਤਮਿਲਨਾਡੂ ਦੇ ਚੁਹੱਤਰ ਪ੍ਰੋਡਕਟ ਹੋ ਗਏ ਆ ਜਿਨ੍ਹਾਂ ਨੂੰ ਜੀ I tag ਮਿਲਿਆ। ਹੁਣ ਤਮਿਲਨਾਡੂ ਦੀ ਗੱਲ ਆ, ਤਮਿਲਨਾਡੂ ਦੀ ਕੈਪੀਟਲ ਹੈ ਚੇਨਈ। ਇੱਥੋਂ ਦੇ ਚੀਫ ਮਿਨਿਸਟਰ ਆ ਐਮ ਕੇ ਸਟਾਲਿਨ, ਗਵਰਨਰ ਆ ਆਰ ਐਨ ਰਵੀ। ਤਮਿਲਨਾਡੂ ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਆ, ਗਿੰਡੀ ਨੈਸ਼ਨਲ ਪਾਰਕ ਆ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ ਆ, ਸੱਤੇਮੰਗਲਮ ਟਾਈਗਰ ਰਿਜ਼ਰਵ ਆ, ਜਿਸ ਨੂੰ ਟੀ ਐਕਸ ਟੂ ਦਾ ਪੁਰਸਕਾਰ ਵੀ ਮਿਲਿਆ। ਤਮਿਲਨਾਡੂ ਦੇ ਵਿੱਚ ਚੈਂਬਰਵਾਕਮ ਝੀਲ ਆ, ਉਲਟੀ ਝੀਲ ਆ, ਕਾਲੀ ਬੈਲੀ ਝੀਲ ਆ, ਪੋਲਿਕਟ ਝੀਲ ਆ, ਸੋਲਾਬਰਮ ਝੀਲ ਆ, ਵੀਰਨਮ ਝੀਲ ਆ, ਕੋਡੇਕਨਾਲ ਝੀਲ ਆ, ਰੈੱਡ ਹਿਲਸ ਝੀਲ ਆ, ਅੰਬਤੂਰ ਝੀਲ ਆ, ਸਿੰਗਾਨਲੂਰ ਝੀਲ ਆ। ਮੱਛੀ ਦੇ ਉਤਪਾਦਨ ਵਿੱਚ ਟੌਪ ਤੇ ਆ ਤਮਿਲਨਾਡੂ। ਚੇਨਈ ਰੀਅਲ ਟਾਈਮ ਹੜ੍ਹ ਭਵਿੱਖਬਾਣੀ ਪ੍ਰਣਾਲੀ ਸ਼ੁਰੂ ਕਰਨ ਵਾਲਾ ਪਹਿਲਾ ਸ਼ਹਿਰ ਬਣਿਆ। ਤਮਿਲਨਾਡੂ ਸਰਕਾਰ ਨੇ ਜੰਗਲੀ ਜੀਵਾਂ ਦੀ ਸੰਭਾਲ ਲਈ ਇੱਕ ਕਰੋੜ ਰੁਪਏ ਦਾ ਵਿਸ਼ੇਸ਼ ਬਜਟ ਰੱਖਿਆ। ਭਾਰਤੀ ਤੱਟ ਰੱਖਿਅਕ ਨੇ ਚੇਨਈ ਵਿੱਚ ਦਸਵਾਂ ਰਾਸ਼ਟਰੀ ਪੱਧਰ ਦਾ ਪ੍ਰਦੂਸ਼ਣ ਪ੍ਰਤੀਕਿਰਿਆ ਅਭਿਆਸ ਕੀਤਾ। ਤਮਿਲਨਾਡੂ ਦੇ ਪਾਲਕ ਬੇ ਵਿੱਚ ਭਾਰਤ ਦੇ ਪਹਿਲੇ ਡੂਗੋਂਗ ਕੰਜ਼ਰਵੇਸ਼ਨ ਰਿਜ਼ਰਵ ਨੂੰ ਆਈ you C N ਮਾਨਤਾ ਪ੍ਰਾਪਤ ਹੋਈ। ਪਾਲਕ ਬੇ, ਇਹਦਾ ਮਤਲਬ ਕੀ ਹੈ? ਜਿਵੇਂ ਆਪਾਂ ਬੰਗਾਲ ਦੀ ਖਾੜੀ ਕਹਿ ਦਿੰਦੇ ਹਾਂ ਨਾ, ਭਾਰਤ ਅਤੇ ਸ਼੍ਰੀਲੰਕਾ ਦੇ ਵਿੱਚ ਆ ਪਾਕ ਦੀ ਖਾੜੀ, ਭਾਰਤ ਅਤੇ ਸ਼੍ਰੀਲੰਕਾ ਦੇ ਵਿਚਕਾਰ ਆ, ਠੀਕ ਹੈ। ਇਹ ਤਮਿਲਨਾਡੂ ਦੀ ਕਹਿ ਦਿੱਤੀ ਜਾਂਦੀ ਹੈ, ਇਸ ਦੀ ਗੱਲ ਹੋ ਰਹੀ ਹੈ ਇੱਥੇ। ਇੱਥੇ ਵੈਸੇ ਪਾਲਕ ਆ ਗਿਆ, ਵੈਸੇ ਇਹਨੂੰ ਪਾਕ ਬੋਲਦੇ ਆ, ਐਲ ਸਾਇਲੈਂਟ ਹੁੰਦਾ। ਤਮਿਲਨਾਡੂ ਸਰਕਾਰ ਨੇ ਕਲਾਈਮਾਮਨੀ ਪੁਰਸਕਾਰਾਂ ਦਾ ਐਲਾਨ ਕੀਤਾ। ਤਮਿਲਨਾਡੂ ਸਵੈ ਸਹਾਇਤਾ ਸਮੂਹ ਦੇ ਮੈਂਬਰਾਂ ਨੂੰ ਪਛਾਣ ਪੱਤਰ ਜਾਰੀ ਕਰਨ ਵਾਲਾ ਪਹਿਲਾ ਰਾਜ ਬਣਿਆ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਅੰਬੂ ਕਰੰਗਲ ਯੋਜਨਾ ਸ਼ੁਰੂ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਅਫਰੀਕਾ ਵਿੱਚ ਪਹਿਲਾ ਜਲ ਸੈਨਾ ਅੱਡਾ ਸਥਾਪਿਤ ਕਰਨ ਦੀ ਪੇਸ਼ਕਸ਼ ਕਿਸ ਨੂੰ ਮਿਲੀ? ਅਮਰੀਕਾ ਦੇ ਵਿੱਚ, ਸੌਰੀ, ਅਫਰੀਕਾ ਦੇ ਵਿੱਚ ਅਫਰੀਕਾ ਦੇ ਵਿੱਚ ਪਹਿਲਾ ਜਲ ਸੈਨਾ ਅੱਡਾ ਸਥਾਪਿਤ ਕਰਨ ਦੀ ਪੇਸ਼ਕਸ਼ ਮਿਲੀ ਆ ਰੂਸ ਨੂੰ। ਤੇ ਕਿਹਨੇ ਦਿੱਤੀ ਆ ਇਹ ਇਹ ਜਿਹੜੀ ਪਰਮਿਸ਼ਨ ਆ, ਉਹ ਕਿਹਨੇ ਦਿੱਤੀ ਆ ਰੂਸ ਨੂੰ? ਸੁਡਾਨ ਨੇ। ਸੁਡਾਨ ਨੇ ਆਫਰ ਕੀਤਾ ਰੂਸ ਨੂੰ, ਠੀਕ ਹੈ। ਹੁਣ ਰੂਸ ਬਣਾ ਸਕਦਾ ਵਾ ਆਪਣਾ ਅੱਡਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰੂਸ। ਰੂਸ ਦੀ ਕੈਪੀਟਲ ਆ ਮਾਸਕੋ, ਕਰੰਸੀ ਆ ਰਸ਼ੀਅਨ ਰੂਬਲ, ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ।
ਰਸ਼ੀਅਨ ਭਾਸ਼ਾ ਦਿਵਸ ਛੇ ਜੂਨ ਨੂੰ ਮਨਾਇਆ ਜਾਂਦਾ। ਰੂਸ ਦਿਵਸ ਬਾਰਾਂ ਜੂਨ ਨੂੰ ਮਨਾਇਆ ਜਾਂਦਾ। ਰੂਸੀ ਨੇਵੀ ਦਿਵਸ ਸਤਾਈ ਜੁਲਾਈ ਨੂੰ ਮਨਾਇਆ ਜਾਂਦਾ। ਰੂਸ ਨੇ ਆਪਣੀ ਨਵੀਂ ਪਰਮਾਣੂ ਪਣਡੁੱਬੀ ਖਬਾਰੋਵਸਕ ਲਾਂਚ ਕੀਤੀ। ਰੂਸ ਨੇ ਪਰਮਾਣੂ ਊਰਜਾ ਨਾਲ ਚੱਲਣ ਵਾਲੇ ਅਤੇ ਪਰਮਾਣੂ ਹਥਿਆਰਾਂ ਨਾਲ ਲੈਸ ਮਨੁੱਖ ਰਹਿਤ ਅੰਡਰ ਵਾਟਰ ਡਰੋਨ ਪੋਸੀਡਨ ਦਾ ਪ੍ਰੀਖਣ ਕੀਤਾ। ਰੂਸ ਨੇ ਵਿਲੱਖਣ ਪਰਮਾਣੂ ਊਰਜਾ ਨਾਲ ਚੱਲਣ ਵਾਲੀ ਬਿਊਰੇਵੈਸਟਿਕ ਵੈਸਟਨਿਕ ਕਰੂਜ਼ ਮਿਜ਼ਾਈਲ ਦਾ ਸਫਲ ਪ੍ਰੀਖਣ ਕੀਤਾ। ਰੂਸ ਦੇ ਕਾਲਮੀਕੀਆ ਵਿੱਚ ਪਹਿਲੀ ਵਾਰ ਪਵਿੱਤਰ ਬੁੱਧ ਦੇ ਅਵਸ਼ੇਸ਼ ਪ੍ਰਦਰਸ਼ਿਤ ਕੀਤੇ ਗਏ। ਭਾਰਤ ਅਤੇ ਰੂਸ ਦਰਮਿਆਨ ਇੰਦਰਾ ਗਾਂਧੀ ਫੌਜੀ ਅਭਿਆਸ ਮਹਾਜਨ ਫੀਲਡ ਫਾਇਰਿੰਗ ਰੇਂਜ ਬੀਕਾਨੇਰ ਵਿਖੇ ਹੋਇਆ। ਰੂਸ ਅਮਰੀਕਾ ਨਾਲ ਪਲੂਟੋਨੀਅਮ ਸਮਝੌਤੇ ਤੋਂ ਪਿੱਛੇ ਹਟਣ ਲਈ ਤਿਆਰ ਹੋਇਆ। ਰੂਸ ਦੋ ਹਜ਼ਾਰ ਤੀਹ ਤੱਕ ਰੀਸਾਈਕਲ ਕੀਤੇ ਈਂਧਨ ਦੀ ਵਰਤੋਂ ਕਰਕੇ ਪਹਿਲਾ ਪਰਮਾਣੂ ਊਰਜਾ ਸਿਸਟਮ ਲਾਂਚ ਕਰੇਗਾ। ਭਾਰਤੀ ਹਥਿਆਰਬੰਦ ਸੈਨਾਵਾਂ ਦੇ ਇੱਕ ਦਲ ਨੇ ਬਹੁਪੱਖੀ ਅਭਿਆਸ ਜਾਪਾਡ ਵਿੱਚ ਹਿੱਸਾ ਲਿਆ। ਨੈਕਸਟ ਹੈ, ਹਾਲ ਹੀ ਵਿੱਚ ਬਦਲੇ ਗਏ ਪੀਐਮਓ ਦਾ ਨਾਮ ਕੀ ਹੋਵੇਗਾ? ਪੀਐਮਓ ਯਾਨੀ ਕਿ ਪ੍ਰਾਈਮ ਮਿਨਿਸਟਰ ਆਫਿਸ, ਇਸ ਦਾ ਨਾਮ ਬਦਲ ਕੇ ਸੇਵਾ ਤੀਰਥ ਕਰ ਦਿੱਤਾ ਗਿਆ। ਸੇਵਾ ਤੀਰਥ, option B is the right answer। ਸਿਰਫ ਸੇਵਾ ਤੀਰਥ ਹੈ, ਠੀਕ ਹੈ, ਯੋ ਯਾਤਰਾ ਨਹੀਂ ਕਹਿੰਦੇ ਮਗਰ। ਨੈਕਸਟ ਹੈ, ਹਾਲ ਹੀ ਵਿੱਚ ਕੇਂਦਰੀ ਅਸਿੱਧੇ ਟੈਕਸ ਅਤੇ ਕਸਟਮ ਬੋਰਡ ਦੇ ਚੇਅਰਮੈਨ ਵਜੋਂ ਕਿਸ ਨੂੰ ਚੁਣਿਆ ਗਿਆ? Central Board of Indirect Taxes and Customs, ਇਸ ਦੇ ਚੇਅਰਮੈਨ ਵਜੋਂ ਚੁਣਿਆ ਗਿਆ ਵਿਵੇਕ ਚਤੁਰਵੇਦੀ ਨੂੰ। Option B is the right answer। Next ਹੈ, ਹਾਲ ਹੀ ਵਿੱਚ ਨਾਗਪੁਰ ਯੂਨੀਵਰਸਿਟੀ ਦੀ ਪਹਿਲੀ ਮਹਿਲਾ ਵਾਈਸ ਚਾਂਸਲਰ ਕੌਣ ਬਣੀ? ਨਾਗਪੁਰ ਯੂਨੀਵਰਸਿਟੀ ਦੀ ਪਹਿਲੀ ਮਹਿਲਾ ਵਾਈਸ ਚਾਂਸਲਰ ਬਣੀ ਆ, ਕੌਣ ਬਣੀ ਆ? ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ ਜਿਹੜੇ ਵੀ ਸਟੂਡੈਂਟਸ ਨੂੰ ਪਤਾ। ਮਨਾਲੀ ਕਸ਼ੀਰ ਸਾਗਰ, option C is the right answer। Next ਹੈ, ਕਿਸ ਰਾਜ ਨੇ, ਵੈਸੇ ਇਹ ਕਰਾਉਣ ਦਾ ਮੀਨਿੰਗ ਕੀ ਆ, ਤੁਸੀਂ ਸੋਚੋਗੇ ਅੱਗੇ ਤੱਕ ਕਦੀ ਇੱਦਾਂ ਦਾ ਕੁਛ ਕਰਵਾਇਆ ਨਹੀਂ ਵਾਈਸ ਚਾਂਸਲਰ ਵਾਲਾ ਮੈਂ ਪੰਜਾਬ ਤੋਂ ਬਿਨਾਂ ਕਿਸੇ ਹੋਰ ਸਟੇਟ ਦਾ। ਉੱਨੀ ਸੌ ਤੇਈ ਦੇ ਵਿੱਚ ਨਾਗਪੁਰ ਯੂਨੀਵਰਸਿਟੀ ਦੀ ਸਥਾਪਨਾ ਹੋਈ ਸੀ ਤੇ ਪਹਿਲੀ ਵਾਰ ਹੋਇਆ ਜਦੋਂ ਕੋਈ ਮਹਿਲਾ ਨਾਗਪੁਰ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਬਣੀ ਆ, ਤੇ ਕੌਣ ਆ? ਮਨਾਲੀ ਕਸ਼ੀਰ ਸਾਗਰ। ਨੈਕਸਟ ਹੈ, ਕਿਸ ਰਾਜ ਨੇ ਹਾਲ ਹੀ ਵਿੱਚ ਪੇਂਡੂ ਜਾਇਦਾਦ ਡਿਜੀਟਾਈਜੇਸ਼ਨ ਲਈ ਈ ਸਵਾਥੂ ਦੋ ਪੁਆਇੰਟ ਜ਼ੀਰੋ ਪੇਸ਼ ਕੀਤਾ? ਈ ਸਵਾਥੂ ਦੋ ਪੁਆਇੰਟ ਜ਼ੀਰੋ ਪੇਸ਼ ਕੀਤਾ ਪੇਂਡੂ ਜਾਇਦਾਦ ਡਿਜੀਟਾਈਜੇਸ਼ਨ ਦੇ ਲਈ ਕਰਨਾਟਕ ਨੇ। Option B is the right answer। ਹੁਣ ਕਰਨਾਟਕ ਨੇ ਪੇਸ਼ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕਰਨਾਟਕ, ਕਰਨਾਟਕ ਦੀ ਕੈਪੀਟਲ ਆ ਬੰਗਲੌਰ, ਇੱਥੋਂ ਦੇ ਚੀਫ ਮਿਨਿਸਟਰ ਸਿੱਧਰਮਈਆ, ਗਵਰਨਰ ਥਾਵਰ ਚੰਦ ਗਹਿਲੋਤ। ਕਰਨਾਟਕ ਵਿੱਚ ਨਾਗਰਹੋਲ national park, Bandipur national park, Tungabhadra national park, Kudremukh national park, Bannerghatta national park, Anshi national park, Someshwar wild life sanctuary ਆ।
ਰਵਿੰਦਰ ਕੁਰੂਕਸ਼ੇਤਰ ਨੂੰ ਕਰਨਾਟਕ ਦੇ ਰਾਜ ਉਤਸਵ ਪੁਰਸਕਾਰ ਲਈ ਚੁਣਿਆ ਗਿਆ। ਭਾਰਤ ਦਾ ਪਹਿਲਾ ਰਾਜ ਜਿਸ ਨੇ ਸਰਕਾਰੀ ਅਤੇ ਨਿੱਜੀ ਦੋਵਾਂ ਖੇਤਰਾਂ ਵਿੱਚ ਮਾਹਵਾਰੀ ਛੁੱਟੀ ਦੀ ਨੀਤੀ ਸ਼ੁਰੂ ਕੀਤੀ, ਕਰਨਾਟਕ ਬਣਿਆ। ਭਾਰਤ ਦਾ ਪਹਿਲਾ ਪੂਰੀ ਤਰ੍ਹਾਂ ਸੂਰਜੀ ਊਰਜਾ ਨਾਲ ਚੱਲਣ ਵਾਲਾ ਚਿੜੀਆਘਰ ਕਰਨਾਟਕ ਦੇ ਬੰਗਲੌਰ ਦੇ ਬੈਨਰਘਾਟਾ ਬਾਇਓਲੋਜੀਕਲ ਪਾਰਕ ਵਿਖੇ ਬਣਾਇਆ ਗਿਆ। ਕਰਨਾਟਕ ਵਿੱਚ ਭਾਰਤ ਦੀ ਪਹਿਲੀ ਨਿੱਜੀ ਹੈਲੀਕਾਪਟਰ ਅਸੈਂਬਲੀ ਲਾਈਨ ਸਥਾਪਿਤ ਕੀਤੀ ਗਈ। ਮੇਗਾ ਇੰਜੀਨੀਅਰ ਕਰਨਾਟਕ ਦੇ ਪਾਦੂਰ ਵਿੱਚ ਭਾਰਤ ਦਾ ਪਹਿਲਾ ਨਿੱਜੀ ਤੇਲ ਭੰਡਾਰ ਬਣਾਈ ਗਈ। ਕਰਨਾਟਕ ਨੇ ਨਵੀਨਤਾ ਨੂੰ ਉਤਸ਼ਾਹਿਤ ਕਰਨ ਲਈ ਇੱਕ ਹਜ਼ਾਰ ਕਰੋੜ ਰੁਪਏ ਦੀ ਲੀਪ ਯੋਜਨਾ ਸ਼ੁਰੂ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਪੀ ਐਨ ਬੀ ਨੇ ਆਪਣੀ ਪਹਿਲੀ ਮਹਿਲਾ ਬ੍ਰਾਂਡ ਐਂਬੈਸਡਰ ਵਜੋਂ ਕਿਸ ਨੂੰ ਚੁਣਿਆ? ਪੰਜਾਬ ਨੈਸ਼ਨਲ ਬੈਂਕ ਨੇ ਆਪਣੀ ਪਹਿਲੀ ਮਹਿਲਾ ਬ੍ਰਾਂਡ ਐਂਬੈਸਡਰ ਚੁਣਿਆ ਹਰਮਨਪ੍ਰੀਤ ਕੌਰ ਨੂੰ। ਭਾਰਤੀ ਮਹਿਲਾ ਕ੍ਰਿਕਟ ਟੀਮ ਦੀ ਕਪਤਾਨ ਆ ਹਰਮਨਪ੍ਰੀਤ ਕੌਰ ਤੇ ਇਹਨਾਂ ਨੂੰ ਪੰਜਾਬ ਨੈਸ਼ਨਲ ਬੈਂਕ ਨੇ ਬ੍ਰਾਂਡ ਐਂਬੈਸਡਰ ਚੁਣਿਆ ਤੇ ਪਹਿਲੀ ਮਹਿਲਾ ਬਣੀ ਆ ਜਿਹੜੀ ਬ੍ਰਾਂਡ ਐਂਬੈਸਡਰ ਬਣੀ ਪੀ ਐਨ ਬੀ ਦੀ। ਨੈਕਸਟ ਹੈ, ਆਕਸਫੋਰਡ ਨੇ ਹਾਲ ਹੀ ਵਿੱਚ ਕਿਹੜੇ ਸ਼ਬਦ ਨੂੰ ਦੋ ਹਜ਼ਾਰ ਪੱਚੀ ਦਾ ਸ਼ਬਦ ਘੋਸ਼ਿਤ ਕੀਤਾ? ਆਕਸਫੋਰਡ ਨੇ ਹਾਲ ਹੀ ਵਿੱਚ ਕਿਹੜੇ ਸ਼ਬਦ ਨੂੰ ਦੋ ਹਜ਼ਾਰ ਪੱਚੀ ਦਾ ਸ਼ਬਦ ਘੋਸ਼ਿਤ ਕੀਤਾ? ਤੇ ਇਹ ਕੀਤਾ ਵਾ ਜੀ ਰੇਜ਼ ਬੇਟ ਨੂੰ। Rage bait, rage bait, by mistake ਹੁਣ ਇੱਥੇ ਮੇਰੇ ਕੋਲ ਪੰਜਾਬੀ 'ਚ ਹੀ ਆ ਗਿਆ। ਇਹਦਾ ਮਤਲਬ ਆ ਗੁੱਸੇ ਵਾਲਾ ਬੱਲਾ, ਠੀਕ ਹੈ, ਗੁੱਸੇ ਵਾਲਾ ਬੱਲਾ। ਤੇ ਇਹ ਉਸ ਆਨਲਾਈਨ ਸਮੱਗਰੀ ਨੂੰ ਦਰਸਾਉਂਦਾ ਜੋ ਜਾਣਬੁੱਝ ਕੇ ਗੁੱਸੇ ਜਾਂ ਗੁੱਸੇ ਨੂੰ ਭੜਕਾਉਣ, ਟ੍ਰੈਫਿਕ, ਸ਼ਮੂਲੀਅਤ, ਐਲਗੋਰਿਦਮਿਕ ਦ੍ਰਿਸ਼ਟੀ ਨੂੰ ਵਧਾਉਣ ਲਈ ਤਿਆਰ ਕੀਤੀ ਜਾਂਦੀ ਹੈ। ਜਿਵੇਂ ਮੋਸਟਲੀ ਤੁਸੀਂ ਦੇਖਿਆ ਹੋਣਾ, ਇੱਕ ਇਮੋਜੀ ਆਉਂਦਾ ਰੈੱਡ ਜਿਹੇ ਕਲਰ ਦਾ, ਜਿਹੜਾ ਗੁੱਸੇ ਵਾਲਾ ਸ਼ੋਅ ਕਰਦਾ ਵਾ WhatsApp 'ਤੇ ਜਦੋਂ ਚੈਟ ਚੈਟਿੰਗ ਦੇ ਵਿੱਚ ਆਉਂਦਾ ਵਾ ਕੀਪੈਡ ਦੇ ਵਿੱਚ, ਠੀਕ ਹੈ। ਇਸ ਤਰ੍ਹਾਂ ਦਾ ਕੁਛ ਇਹਨੂੰ ਰਿਪਰੈਜ਼ੈਂਟ ਕਰਦਾ ਵਾ। ਆਕਸਫੋਰਡ ਯੂਨੀਵਰਸਿਟੀ ਨੇ ਚੁਣਿਆ ਵਾ, ਠੀਕ ਹੈ। ਆਪਸ਼ਨ ਡੀ ਇੱਥੇ ਮੈਂ ਰਾਈਟ ਲਾਉਂਗੀ, ਇਹਨਾਂ ਵਿੱਚੋਂ ਕੋਈ ਨਹੀਂ। ਜੇ ਵੈਸੇ ਵੀ ਤੁਸੀਂ ਲਗਾਉਣਾ ਵੀ ਚਾਹੁੰਦੇ ਹੋ ਤਾਂ ਆਪਸ਼ਨ ਬੀ ਲਗਾ ਸਕਦੇ ਆ। ਵੈਸੇ ਰਾਈਟ ਆਨਸਰ ਬਣ ਰਿਹਾ ਆਪਸ਼ਨ ਬੀ। ਵੈਸੇ ਇਹ ਰੇਜ਼ ਬੇਟ ਦੀ ਜਗ੍ਹਾ ਤੇ ਗੁੱਸੇ ਵਾਲਾ ਬੱਲਾ ਹੋ ਗਿਆ, ਠੀਕ ਹੈ। ਨੈਕਸਟ ਹੈ, ਅੰਤਰਰਾਸ਼ਟਰੀ ਅਪਾਹਜ ਵਿਅਕਤੀਆਂ ਦਾ ਦਿਵਸ ਹਾਲ ਹੀ ਵਿੱਚ ਕਿੰਨੇ ਸਮੇਂ ਤੋਂ ਮਨਾਇਆ ਜਾ ਰਿਹਾ? ਵੈਸੇ ਇਹ ਗਲਤ ਟਾਈਪ ਹੋ ਗਿਆ। ਇੱਥੇ ਹੈ ਕਿ ਅੰਤਰਰਾਸ਼ਟਰੀ ਅਪਾਹਜ ਵਿਅਕਤੀਆਂ ਦਾ ਦਿਵਸ ਕਦੋਂ ਮਨਾਇਆ ਜਾਂਦਾ? ਤਿੰਨ ਦਸੰਬਰ ਨੂੰ। ਜਿੰਨੇ ਵੀ ਅਪਾਹਜ ਵਿਅਕਤੀ ਆ, ਉਹਨਾਂ ਦੇ ਸਨਮਾਨ, ਉਹਨਾਂ ਦੇ ਅਧਿਕਾਰਾਂ ਬਾਰੇ ਜਾਗਰੂਕਤਾ ਵਧਾਉਣ ਦੇ ਲਈ ਤਿੰਨ ਦਸੰਬਰ ਨੂੰ ਅੰਤਰਰਾਸ਼ਟਰੀ ਅਪਾਹਜ ਵਿਅਕਤੀ ਦਿਵਸ ਆ ਜਿਹੜਾ ਇਹ ਮਨਾਇਆ ਜਾਂਦਾ, ਠੀਕ ਹੈ। ਤੇ ਦੋ ਹਜ਼ਾਰ ਪੱਚੀ ਦੇ ਇਹਦੀ ਥੀਮ ਆ ਸਮਾਜਿਕ ਤਰੱਕੀ ਨੂੰ ਅੱਗੇ ਵਧਾਉਣ ਲਈ ਅਪਾਹਜਤਾ ਸੰਮਿਲਿਤ ਸਮਾਜਾਂ ਦਾ ਨਿਰਮਾਣ। ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਹੈ ਤਾਂ ਇੱਕ ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ, ਬੀ ਐਸ ਐਫ ਸਥਾਪਨਾ ਦਿਵਸ ਤੇ ਨਾਗਾਲੈਂਡ ਰਾਜ ਦਿਵਸ ਮਨਾਇਆ ਜਾਂਦਾ। ਦੋ ਦਸੰਬਰ ਨੂੰ ਗੁਲਾਮੀ ਦੇ ਖਾਤਮੇ ਲਈ ਅੰਤਰਰਾਸ਼ਟਰੀ ਦਿਵਸ, ਰਾਸ਼ਟਰੀ ਪ੍ਰਦੂਸ਼ਣ ਰੋਕਥਾਮ ਦਿਵਸ ਤੇ ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਮਨਾਇਆ ਗਿਆ।
ਨੈਕਸਟ ਹੈ, ਸੈਰ ਸਪਾਟਾ ਮੰਤਰਾਲੇ ਨੇ ਹਾਲ ਹੀ ਵਿੱਚ ਭਾਰਤ ਨੂੰ ਵਿਸ਼ਵ ਪੱਧਰ ਤੇ ਉਤਸ਼ਾਹਿਤ ਕਰਨ ਲਈ ਕਿਸ ਨਾਲ ਸਮਝੌਤਾ ਕੀਤਾ? ਸੈਰ ਸਪਾਟਾ ਮੰਤਰਾਲੇ ਨੇ ਭਾਰਤ ਨੂੰ ਵਿਸ਼ਵ ਪੱਧਰ ਤੇ ਉਤਸ਼ਾਹਿਤ ਕਰਨ ਲਈ ਨੈਟਫਲਿਕਸ ਦੇ ਨਾਲ ਸਮਝੌਤਾ ਕੀਤਾ। Option C is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.